Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। sangrur ਤੋਂ ਭਾਜਪਾ ਦੇ ਉਮੀਦਵਾਰ arvind khanna ਨੇ ਅੱਜ ਵੱਡੇ ਇਕੱਠ ਦੇ ਨਾਲ sangrur ਦੇ ਵਿੱਚ ਐਂਟਰੀ ਕੀਤੀ। ਉੱਥੇ ਹੀ ਸੈਂਕੜਿਆਂ ਦੀ ਗਿਣਤੀ ਵਿੱਚ ਵਰਕਰ ਦੇ ਇਕੱਠ ਦੇ ਨਾਲ ਉਹਨਾਂ ਨੇ sangrur ਵਿੱਚ ਆ ਕੇ ਲੋਕਾਂ ਨੂੰ ਸੰਬੋਧਨ ਵੀ ਕੀਤਾ। ਇਸੇ ਦੇ ਨਾਲ ਹੀ ਉਹਨਾਂ ਨੇ ਦਫ਼ਤਰ ਪਹੁੰਚ ਕੇ Media ਨਾਲ ਗੱਲਬਾਤ ਵੀ ਕੀਤੀ ਅਤੇ ਕਿਹਾ ਕਿ ਅੱਜ sangrur ਦੇ ਵਿੱਚ ਭਾਜਪਾ ਨੂੰ ਲੈ ਕੇ ਇੱਕ ਵੱਡੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਇਸ ਦੇ ਲਈ ਉਹ ਪਾਰਟੀ ਦਾ ਧੰਨਵਾਦ ਕਰਦੇ ਨੇ ਕਿ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਦੇ ਰੂਪ ਵਿੱਚ ਚੁਣਿਆ। ਉਹ ਪੂਰੀ ਕੋਸ਼ਿਸ਼ ਕਰਨਗੇ ਕਿ sangrur ਤੋਂ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਆਪਣੀ ਜਿੱਤ ਯਕੀਨੀ ਬਣਾਉਣ। ਇਸੇ ਦੇ ਨਾਲ ਉਹਨਾਂ ਨੇ ਕਿਹਾ ਕਿ ਉਹ ਅੱਜ ਵਰਕਰ ਮੀਟਿੰਗ ਸ਼ੁਰੂ ਕਰ ਰਹੇ ਨੇ। ਸਮੇਂ ਦੀ ਪਾਬੰਦੀ ਦੇ ਨਾਲ ਉਹ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਆਪਣੇ ਵਿਚਾਰ ਰੱਖਣਗੇ। ਵਿਰੋਧ ਕਰਨ ਵਾਲੇ ਕਿਸਾਨਾਂ ਦੇ ਉੱਪਰ ਟਿੱਪਣੀ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅੱਜ sangrur ਦੇ ਵਿੱਚ ਤਮਾਮ ਕਿਸਾਨ ਉਹਨਾਂ ਦੇ ਨਾਲ ਨੇ ਤੇ ਜੋ ਕੁਝ ਕੁ ਲੋਕ ਵਿਰੋਧ ਕਰ ਰਹੇ ਨੇ ਉਹ ਭਗਵੰਤ ਮਾਨ ਦੀ ਹੱਲਾਸ਼ੇਰੀ ਤੋਂ ਪ੍ਰਭਾਵਿਤ ਨੇ। ਇਹ ਸਭ ਦੇ ਨਾਲ ਹੋਰ ਕੀ ਕੁਝ ਕਿਹਾ ਭਾਜਪਾ ਉਮੀਦਵਾਰ arvind khanna ਨੇ, ਆਓ ਵੇਖਦੇ ਹਾਂ।
ਗੜ੍ਹ ਮੰਨ ਰਹੀ ਹੈ, ਸੀਐਮ ਦਾ ਹੋਮ ਡਿਸਟ੍ਰਿਕਟ ਹੈਗਾ। ਇੱਥੇ ਚੈਲੰਜ ਤੁਹਾਨੂੰ ਕਿੰਨਾ ਕੁ ਲੱਗ ਰਿਹਾ ਹੈਗਾ? ਸੁਖਪਾਲ ਖਹਿਰਾ ਨੂੰ ਅ, ਬਾਹਰ ਤੋਂ ਲਿਆ ਕੇ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਦੇਖੋ, ਆਪਾਂ ਮੁੱਦੇ ਦੀ ਗੱਲ ਕਰੀਏ, ਗੜ੍ਹ ਕਿਹਦਾ? ਇੱਕ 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 ਸਮੇਂ ਤੇ ਇਹ ਕਮਿਊਨਿਸਟ ਪਾਰਟੀ ਦਾ ਗੜ੍ਹ ਹੁੰਦਾ ਸੀ। ਜਦ ਮੈਂ ਦੋ ਹਜ਼ਾਰ ਦੋ ਦੇ ਵਿੱਚ ਇੱਥੇ ਅਸੈਂਬਲੀ ਦੀ ਇਲੈਕਸ਼ਨ ਲੜੀ ਸੀ ਤੇ ਮੈਨੂੰ ਲੋਕ ਕਹਿੰਦੇ ਸੀ ਕਿ ਜੇ ਗੜ੍ਹ ਕਮਿਊਨਿਸਟਾਂ ਦਾ ਹੈ। ਤੁਹਾਨੂੰ ਪਤਾ ਵੀ ਹੈ ਕਿ ਇੱਕ ਸਮੇਂ ਕਾਂਗਰਸ ਪਾਰਟੀ ਨੇ ਸਤਾਨਵੇਂ ਦੇ ਵਿੱਚ ਇਹ ਸੀਟ ਕਮਿਊਨਿਸਟਾਂ ਵਾਸਤੇ ਛੱਡੀ ਸੀ, ਤੁਹਾਨੂੰ ਯਾਦ ਹੋਣਾ ਕੁਲਵੀਰ। ਉਹਦੇ ਬਾਅਦ ਲੋਕ ਕਹਿੰਦੇ ਸੀ ਅਕਾਲੀਆਂ ਦਾ ਗੜ੍ਹ ਹੈ, ਠੀਕ ਹੈ। ਉਹਦੇ ਬਾਅਦ ਅੱਜ ਤੁਸੀਂ ਕਹਿ ਰਹੇ ਹੋ ਆਮ ਆਦਮੀ ਦਾ ਗੜ੍ਹ ਹੈ। ਕਿਸੇ ਦਾ ਗੜ੍ਹ ਨਹੀਂ ਹੈ। ਭਾਰਤੀ ਜਨਤਾ ਪਾਰਟੀ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕੰਨੀ ਲੋਕ ਦੇਖ ਰਹੇ। ਬਹੁਤ ਪਿਆਰ ਹੈ ਲੋਕਾਂ ਦੇ ਵਿੱਚ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਔਰ ਲੋਕਾਂ ਨੂੰ ਇਹ ਪਤਾ ਹੈ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਹੈ ਤੇ ਭਾਰਤੀ ਜਨਤਾ ਪਾਰਟੀ ਬਚਾ ਸਕਦੀ ਔਰ ਕੋਈ ਨਹੀਂ ਬਚਾ ਸਕਦਾ।
ਤਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਦੀ
ਇੱਕ ਮਿੰਟ, ਦੇਖੋ, sangrur ਦੇ ਲੋਕਾਂ ਨੇ ਹਮੇਸ਼ਾ ਨਵਾਂ ਇਤਿਹਾਸ ਖੜਾ ਕੀਤਾ ਹੈ ਔਰ ਜੋ ਅੱਜ ਮੈਂ ਉਮੀਦ ਕਰਦਾ sangrur ਦੇ ਲੋਕਾਂ ਤੋਂ ਕਿ ਅੱਜ ਆਪਾਂ ਨਵਾਂ ਇਤਿਹਾਸ ਚਾਰ ਤਾਰੀਖ ਨੂੰ ਦੁਬਾਰਾ ਸ਼ੁਰੂ ਕਰਾਂਗੇ। ਇਹ ਇਲਾਕਾ ਆਪਾਂ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾ ਕੇ ਇਹ ਇਲਾਕਾ ਨੂੰ ਆਪਾਂ ਕਾਮਯਾਬ ਕਰਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਜੋ ਇੱਥੇ ਵਿਕਾਸ ਲੈ ਕੇ ਆ ਸਕਦੀ ਹੈ। ਮੇਰੇ ਜੋ ਉਮੀਦਵਾਰ, ਜੋ ਸਾਥੀ ਹੈ, ਜੋ ਉਮੀਦਵਾਰ ਵਿਰੋਧੀ ਦਲ ਦੇ ਜੋ ਪੰਜਾਬ ਦੇ ਵਿੱਚ ਲੜ ਰਹੇ ਆ, ਮੈਂ sangrur ਦੀ ਗੱਲ ਨਹੀਂ ਕਰ ਰਿਹਾ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਪੰਜਾਬ ਦੇ ਵਿੱਚ ਮੈਂ ਉਮੀਦਵਾਰਾਂ ਦੀ ਗੱਲ ਪੁੱਛਦਾ, ਕੋਈ ਕਹਿੰਦਾ ਮੈਂ ਜੀ ਤੁਹਾਡੇ ਲਈ ਇਹ ਕਰਕੇ ਲਾਵਾਂਗਾ, ਫਲਾਣਾ ਕਰਕੇ ਲਾਵਾਂਗਾ। ਸਰਕਾਰ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਤੇ ਭਾਰਤੀ ਜਨਤਾ ਪਾਰਟੀ ਦਾ ਹੀ ਨੁਮਾਇੰਦਾ ਜੇ ਤੁਸੀਂ ਜਿਤਾ ਕੇ ਭੇਜੋਗੇ, ਉਹੀ ਤੁਹਾਡੇ ਲਈ ਕੁਝ ਇੱਥੇ ਸੁਧਾਰ ਲਾ ਸਕਦਾ ਹੈ। ਆਪੋਜੀਸ਼ਨ ਵਾਲਿਆਂ ਦੇ ਪੱਲੇ ਕੁਝ ਨਹੀਂ ਹੈ। ਕਾਂਗਰਸ ਦੀ ਪੰਜਾਹ ਸੀਟਾਂ ਨਹੀਂ ਆ ਰਹੀ ਪੂਰੇ ਦੇਸ਼ ਦੇ ਵਿੱਚ, ਆਮ ਆਦਮੀ ਪਾਰਟੀ ਦਾ ਦੇਸ਼ ਦੇ ਵਿੱਚ ਖਾਤਾ ਨਹੀਂ ਖੁੱਲ੍ਹਣਾ। ਤੇ ਇਸ ਕਰਕੇ ਸਰਕਾਰ ਜਦ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਵੀ ਬਣ ਗਈ ਹੈ, ਇਹ ਤਾਂ ਤੈਅ ਹੈ ਗੱਲ। ਜੇ ਆਪਾਂ ਇੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਨੂੰ ਜਿਤਾਵਾਂਗੇ, ਮੋਦੀ ਸਾਹਿਬ ਦੇ ਹੱਥ ਤਕੜੇ ਕਰਾਂਗੇ ਤੇ ਪੰਜਾਬ ਦਾ ਕੋਈ ਵਿਕਾਸ ਹੋ ਸਕਦਾ।
ਪਰ ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਪੂਰੇ ਪੰਜਾਬ ਦੇ ਵਿੱਚ ਜਿਹੜਾ bjp ਨੇਤਾਵਾਂ ਦਾ ਵਿਰੋਧ ਹੋ ਰਿਹਾ ਤਾਂ ਤਾਂ ਨਹੀਂ, ਪਰ ਮੈਂ ਇਹ ਨਹੀਂ ਕਹਿ ਰਿਹਾ ਵੀ ਤੁਹਾਡੇ ਨਾਲ ਤਾਲਮੇਲ ਕਿਵੇਂ ਰਹੇਗਾ?
ਇਹ ਬਹੁਤ ਗਲਤ ਸ਼ਬਦ ਤੁਸੀਂ ਵਰਤ ਰਹੇ ਹੋ। ਨਹੀਂ ਨਹੀਂ, ਇਹ ਬਹੁਤ ਗਲਤ ਸ਼ਬਦ, ਮੈਂ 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 ਇਸ ਕਰਕੇ ਕਹਿ ਰਿਹਾ, ਗਲਤ ਸ਼ਬਦ ਇਸ ਕਰਕੇ ਵਰਤ ਰਹੇ ਹੋ ਕਿਉਂਕਿ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਨਹੀਂ ਹੈ।
ਹਾਂ।
ਇਹ ਇੱਕ ਦੋ ਜਥੇਬੰਦੀ ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਹੱਲਾਸ਼ੇਰੀ ਦਿੱਤੀ ਹੈ, ਉਹ ਇਹ ਕੰਮ ਕਰ ਰਹੇ ਯੂਨੀਅਨ ਵਾਲੇ।
ਹੂੰ।
ਕਿਸਾਨ ਅੱਜ ਆਪਣੇ ਖੇਤ 'ਚ ਬਿਜ਼ੀ ਹੈ ਜਾਂ ਮੰਡੀ 'ਚ ਬਿਜ਼ੀ ਹੈ। ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਮੇਰੇ ਖਿਲਾਫ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਬਿਲਕੁਲ ਨਹੀਂ ਹੈ। ਜਿੰਨੀ ਸੇਵਾ ਮੈਂ ਪਿੰਡਾਂ ਦੇ ਵਿੱਚ ਕੀਤੀ ਹੈ ਪਿਛਲੇ ਪੱਚੀ ਸਾਲ, ਸਾਰਿਆਂ ਨੂੰ ਪਤਾ। ਇਹ ਦੋ ਚਾਰ ਜਥੇਬੰਦੀਆਂ ਜੋ ਭਗਵੰਤ ਮਾਨ ਸਾਹਿਬ ਹੱਲਾਸ਼ੇਰੀ ਦੇ ਰਹੇ ਹੈ, ਉਹ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਪੱਤਰਕਾਰ ਸਾਹਿਬ ਉਹਨੂੰ ਚੱਕੀ ਜਾ ਰਹੇ ਕਿ ਕਿਸਾਨਾਂ ਦੀ ਬਦਨਾਮੀ ਹੋ ਰਹੀ ਹੈ। ਕਿਸਾਨ ਬਿਲਕੁਲ ਇਸ ਅੰਦੋਲਨ ਦੇ ਵਿੱਚ ਨਹੀਂ ਹੈ। ਇੱਥੇ ਵੀ ਕਿਸਾਨ ਬੈਠੇ, ਮੇਰੇ ਕਮਰੇ 'ਚ ਕਿਸਾਨ ਬੈਠੇ, ਕੱਲ੍ਹ ਮੈਂ ਮੀਟਿੰਗ ਕਰਕੇ ਆਇਆ ਪਟਿਆਲਾ, ਉੱਥੇ ਵੀ ਕਿਸਾਨ ਬੈਠੇ ਸੀ। ਤੇ ਇਹ ਗੱਲ ਗਲਤ ਹੈ ਕਿ ਆਪਾਂ ਕਿਸਾਨਾਂ ਨੂੰ ਇਸ ਤਰੀਕੇ ਨਾਲ ਦੋਸ਼ੀ ਠਹਿਰਾਈਏ। ਕਿਸਾਨ ਨਹੀਂ ਹੈ, ਦੋ ਚਾਰ ਜਥੇਬੰਦੀਆਂ ਹਨ। ਠੀਕ ਹੈ, ਇਹਨਾਂ ਨੂੰ ਕਰਨ ਦਿਓ, ਇਹਨਾਂ ਦਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ, ਸਾਡਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ। ਪਬਲਿਕ ਡਿਸਾਈਡ ਕਰੇਗੀ ਨਾ ਅਖੀਰ ਦੇ ਵਿੱਚ।
ਗੌਰਤਲਬ ਹੈ ਕਿ sangrur ਇਸ ਵੇਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਹੌਟ ਸੀਟ ਵਜੋਂ ਵੇਖੀ ਜਾ ਰਹੀ ਹੈ। ਇਸ ਦਰਮਿਆਨ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਤਾਂ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਸੀ, ਪਰ ਭਾਜਪਾ ਉਮੀਦਵਾਰ arvind khanna ਦਾ ਪ੍ਰਚਾਰ ਸਭ ਤੋਂ ਦੇਰ ਨਾਲ ਸ਼ੁਰੂ ਹੋ ਰਿਹਾ ਹੈ। ਅਜਿਹੇ ਦੇ ਵਿੱਚ sangrur ਦੇ ਵਿੱਚ ਲੋਕ ਸਭਾ ਚੋਣਾਂ ਦਾ ਮੁਕਾਬਲਾ ਹੋਰ ਵੀ ਜ਼ਿਆਦਾ ਦਿਲਚਸਪ ਬਣਦਾ ਜਾ ਰਿਹਾ ਹੈ। ਚੋਣਾਂ ਦੇ ਵਿੱਚ ਸਿਆਸਤ ਦੇ ਸਮੀਕਰਨ ਵੀ ਬਦਲਦੇ ਹੋਏ ਵਿਖ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ sangrur ਦੇ ਵਿੱਚ ਭਾਜਪਾ ਦੀ ਸਥਿਤੀ ਨੂੰ ਲੈ ਕੇ ਔਰ ਇਸ ਮੁਕਾਬਲੇ ਨੂੰ ਲੈ ਕੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News.